ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਆਲੂ ਮੂੰਗਰਿਆਂ ਦੀ ਸਬਜ਼ੀ ਥੋੜੇ ਜਿਹੇ ਅਲੱਗ ਤਰੀਕੇ ਨਾਲ ਬਣਾਵਾਂਗੇ ਤੇ ਸਬਜ਼ੀ ਇੱਕਦਮ ਖਿੜੀ ਖਿੜੀ ਜੀ ਬਣੇਗੀ। ਮੂੰਗਰਿਆਂ ਦੀ ਸਬਜ਼ੀ ਬਣਾਉਣ ਲਈ ਇੱਥੇ ਮੈਂ ਕੁਝ ਮੂੰਗਰੇ ਲਏ ਨੇ ਤੇ 2 ਆਲੂ, ਥੋੜੇ ਜਿਹੇ ਪਿਆਜ਼, ਹਰੀ ਮਿਰਚ ਤੇ ਟਮਾਟਰ ਲਿਆ ਹੈ। ਮੂੰਗਰੇ ਤੇ ਆਲੂ ਬਿਲਕੁਲ ਆਪਾਂ ਇਸ ਤਰੀਕੇ ਨਾਲ ਕੱਟ ਲੈਣੇ ਆ, ਨਾਲ ਹੀ ਆਪਾਂ ਟਮਾਟਰ ਵੀ ਕੱਟ ਲਏ ਤੇ ਜੋ ਪਿਆਜ਼ ਨੇ ਉਹਨਾਂ ਨੂੰ ਇੱਕਦਮ ਬਰੀਕ ਕੱਟ ਲੈਣਾ ਹੈ। ਸਬਜ਼ੀ ਬਣਾਉਣੀ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਸਰ੍ਹੋਂ ਦਾ ਤੇਲ ਗਰਮ ਰੱਖ ਦਾਂਗੇ। ਮੂੰਗਰਿਆਂ ਦੀ ਸਬਜ਼ੀ ਸਭ ਤੋਂ ਜ਼ਿਆਦਾ ਟੇਸਟੀ ਸਰ੍ਹੋਂ ਦੇ ਤੇਲ ਵਿੱਚ ਹੀ ਬਣਦੀ ਆ। ਤੇਲ ਨੂੰ ਚੰਗੀ ਤਰ੍ਹਾਂ ਧੂੰਆਂਧਾਰ ਗਰਮ ਕਰਕੇ ਗੈਸ ਦੀ ਫਲੇਮ ਮੀਡੀਅਮ ਕਰ ਦੇਣੀ ਹੈ ਤੇ ਇਹਦੇ ਵਿੱਚ ਆਪਾਂ ਜੀਰਾ ਤੇ ਥੋੜੀ ਜਿਹੀ ਹਿੰਗ ਪਾ ਦਿੱਤੀ ਆ। ਇਹਨਾਂ ਨੂੰ ਥੋੜਾ ਜਿਹਾ ਤੜਕ ਕੇ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਆਲੂ ਪਾਉਣੇ ਆ। ਤੁਸੀਂ ਇਹ ਵਾਲਾ ਤਰੀਕਾ ਵਰਤ ਕੇ ਵੇਖਿਓ, ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਕਈ ਵਾਰ ਇਦਾਂ ਹੁੰਦਾ ਹੈ ਕਿ ਆਪਾਂ ਜਦੋਂ ਸਬਜ਼ੀ ਤਿਆਰ ਕਰ ਲੈਂਦੇ ਜਾਂ ਤੇ ਆਲੂ ਘੁਲ ਜਾਂਦੇ ਨੇ ਜਾਂ ਫਿਰ ਸਬਜ਼ੀ ਪਾਣੀ ਛੱਡ ਦਿੰਦੀ ਆ, ਪਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤੇ ਤੁਹਾਡੀ ਜੋ ਸਬਜ਼ੀ ਆ ਉਹ ਬਹੁਤ ਹੀ ਜ਼ਿਆਦਾ ਦੇਖਣ ਵਿੱਚ ਵੀ ਵਧੀਆ ਲੱਗੇਗੀ ਤੇ ਖਾਣ ਵਿੱਚ ਤਾਂ ਟੇਸਟੀ ਹੋਵੇਗੀ। ਆਲੂ ਆਪਾਂ ਚੰਗੀ ਤਰ੍ਹਾਂ ਭੁੰਨ ਲੈਣੇ ਆ। ਆਲੂਆਂ ਨੂੰ ਆਪਾਂ ਲਗਭਗ 70 ਤੋਂ 80% ਜਿੰਨਾ ਪਕਾ ਲੈਣਾ ਹੈ ਤੇ ਜਦੋਂ ਇਹ ਇਸ ਤਰੀਕੇ ਨਾਲ ਪੱਕ ਜਾਣਗੇ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਜ਼ਰੂਰੀ ਨਹੀਂ ਹੈ ਕਿ ਆਪਾਂ ਸਿਰਫ ਮੂੰਗਰਿਆਂ ਦੀ ਸਬਜ਼ੀ ਹੀ ਇਸ ਤਰੀਕੇ ਨਾਲ ਬਣਾ ਸਕਦੇ ਹਾਂ। ਆਪਾਂ ਕੋਈ ਵੀ ਸੁੱਕੀ ਸਬਜ਼ੀ ਜਿਹਦੇ ਵਿੱਚ ਆਲੂ ਪਾਉਂਦੇ ਪਏ ਹਾਂ, ਜੇਕਰ ਉਹਨੂੰ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਤੇ ਸਬਜ਼ੀ ਦੇ ਵਿੱਚ ਆਲੂ ਇੱਕਦਮ ਖਿੜੇ ਖਿੜੇ ਰਹਿੰਦੇ ਨੇ ਤੇ ਆਲੂਆਂ ਦੇ ਵਿੱਚੋਂ ਬਹੁਤ ਹੀ ਵਧੀਆ ਟੇਸਟ ਮਿਲਦਾ ਹੈ। ਪਰ ਤੁਸੀਂ ਥੋੜਾ ਜਿਹਾ ਜੀਰਾ ਪਾ ਕੇ ਫੇਰ ਹੀ ਆਲੂਆਂ ਨੂੰ ਭੁੰਨਿਓ, ਫੇਰ ਆਲੂਆਂ ਦੇ ਵਿੱਚੋਂ ਜ਼ਿਆਦਾ ਵਧੀਆ ਟੇਸਟ ਮਿਲੇਗਾ। ਬਾਕੀ ਜੇਕਰ ਤੁਸੀਂ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਵੀਡੀਓ ਪਸੰਦ ਆਵੇਗੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਜਦੋਂ ਆਪਾਂ ਆਲੂ ਭੁੰਨਾਂਗੇ, ਗੈਸ ਦੀ ਫਲੇਮ ਆਪਾਂ ਮੀਡੀਅਮ ਤੋਂ ਲੋ ਦੇ ਅੰਡਰ ਹੀ ਰੱਖਣੀ ਆ, ਫੇਰ ਹੀ ਇਹ ਚੰਗੀ ਤਰੀਕੇ ਨਾਲ ਭੁੱਜ ਜਾਂਦੇ ਨੇ ਤੇ ਪੱਕ ਵੀ ਜਾਂਦੇ ਨੇ। ਤੇ ਇਹ ਜੋ ਸਬਜ਼ੀ ਹੁੰਦੀ ਆ ਆਲੂ ਮੂੰਗਰਿਆਂ ਦੀ, ਇਹਨੂੰ ਬਣਨ ਵਾਸਤੇ ਕੋਈ ਬਹੁਤਾ ਟਾਈਮ ਨਹੀਂ ਲੱਗਦਾ, 10-15 ਮਿੰਟਾਂ ਵਿੱਚ ਹੀ ਇਹ ਸਬਜ਼ੀ ਬਣ ਜਾਂਦੀ ਆ। ਹੁਣ ਬਾਕੀ ਬਚੇ ਤੇਲ ਵਿੱਚ ਆਪਾਂ ਥੋੜੀ ਜਿਹੀ ਕਾਲੀ ਮਿਰਚ ਤੇ ਨਾਲ ਹੀ ਥੋੜਾ ਜਿਹਾ ਕੁੱਟਿਆ ਹੋਇਆ ਧਨੀਆ ਪਾ ਦਿੱਤਾ ਹੈ। ਜਦੋਂ ਥੋੜੇ ਜਿਹੇ ਫਰਾਈ ਹੋ ਗਏ ਨੇ, ਆਪਾਂ ਇਹਦੇ ਵਿੱਚ ਅਦਰਕ ਪਾ ਦਿੱਤਾ ਹੈ। ਅਦਰਕ ਲਸਣ ਕੁਛ ਵੀ ਤੁਸੀਂ ਪਾ ਸਕਦੇ ਜੇ ਤੇ ਜੇਕਰ ਨਹੀਂ ਵੀ ਪਾਓਗੇ ਤਾਂ ਵੀ ਇਹ ਸਬਜ਼ੀ ਟੇਸਟੀ ਬਣਦੀ ਆ। ਜਿਉਂ ਹੀ ਅਦਰਕ ਹਲਕਾ ਜਿਹਾ ਬਰਾਊਨ ਹੋਣਾ ਸ਼ੁਰੂ ਹੋਵੇਗਾ, ਆਪਾਂ ਇਹਦੇ ਵਿੱਚ ਜੋ ਬਰੀਕ ਕੱਟ ਕੇ ਪਿਆਜ਼ ਲਏ ਸੀ ਉਹ ਪਿਆਜ਼ ਪਾ ਦਾਂਗੇ। ਪਿਆਜ਼ ਆਪਾਂ ਇਸ ਤਰੀਕੇ ਨਾਲ ਬਰੀਕ ਕੱਟ ਕੇ ਵੀ ਲੈ ਸਕਦੇ ਹਾਂ ਤੇ ਚੌਪ ਕਰਕੇ ਵੀ ਲੈ ਸਕਦੇ ਹਾਂ।
ਪਿਆਜ਼ ਆਪਾਂ ਇੱਥੇ ਜ਼ਿਆਦਾ ਦੇਰ ਤੱਕ ਨਹੀਂ ਫਰਾਈ ਕਰਾਂਗੇ। ਜਿਉਂ ਹੀ ਇਹਨਾਂ ਦਾ ਥੋੜ੍ਹਾ ਜਿਹਾ ਰੰਗ ਬਦਲਣ ਲੱਗੇਗਾ, ਜੋ ਆਪਾਂ ਟਮਾਟਰ ਕੱਟ ਕੇ ਰੱਖੇ ਸੀ ਟਮਾਟਰ ਵੀ ਪਾ ਦਾਂਗੇ ਤੇ ਨਾਲ ਹੀ ਜੋ ਹਰੀ ਮਿਰਚ ਕੱਟ ਕੇ ਰੱਖੀ ਸੀ ਉਹ ਵੀ ਪਾ ਦਾਂਗੇ। ਸਬਜ਼ੀ ਤਾਂ ਸੇਮ ਉਹੀ ਹੁੰਦੀ ਹੈ ਜੋ ਆਪਾਂ ਆਮ ਹੀ ਘਰਾਂ ਵਿੱਚ ਬਣਾਉਂਦੇ ਹਾਂ, ਪਰ ਜੇਕਰ ਆਪਾਂ ਉਹਨੂੰ ਬਣਾਉਣ ਦਾ ਥੋੜ੍ਹਾ ਜਿਹਾ ਤਰੀਕਾ ਬਦਲ ਦਈਏ ਤੇ ਉਸੇ ਸਬਜ਼ੀ ਦੇ ਵਿੱਚੋਂ ਆਪਾਂ ਨੂੰ ਹੋਰ ਜ਼ਿਆਦਾ ਵਧੀਆ ਟੇਸਟ ਮਿਲ ਜਾਂਦਾ ਹੈ। ਤੇ ਹੁਣ ਆਪਾਂ ਨਾਲ ਦੀ ਨਾਲ ਹੀ ਇਹਦੇ ਵਿੱਚ ਨਮਕ ਮਸਾਲੇ ਪਾਉਣੇ ਸਟਾਰਟ ਕਰ ਦੇਣੇ ਆ, ਕਿਉਂਕਿ ਆਪਾਂ ਇਸ ਤਰੀਕੇ ਨਾਲ ਜੋ ਤੜਕਾ ਇਹਨੂੰ ਨਹੀਂ ਫਰਾਈ ਕਰਾਂਗੇ, ਆਪਾਂ ਸਾਰੀ ਹੀ ਸਬਜ਼ੀ ਨੂੰ ਇੱਕੇ ਵਾਰੀ ਪਕਾਉਣਾ ਹੈ। ਹੁਣ ਇੱਥੇ ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਮਸਾਲੇ ਪਾ ਸਕਦੇ ਜੇ। ਮੈਂ ਇੱਥੇ 1 ਤੋਂ 1.5 ਚਮਚ ਜਿੰਨਾ ਨਮਕ ਪਾਇਆ ਹੈ। ਤੇ ਜਦੋਂ ਆਪਾਂ ਆਲੂ ਫਰਾਈ ਕੀਤੇ ਸੀ, ਆਪਾਂ ਉਸ ਟਾਈਮ ਤੇ ਵੀ ਥੋੜ੍ਹੇ ਜਿਹੇ ਇਹਦੇ ਵਿੱਚ ਨਮਕ ਮਸਾਲੇ ਪਾ ਸਕਦੇ ਹਾਂ। ਨਾਲ ਹੀ ਇਹਦੇ ਵਿੱਚ ਮੈਂ ਗਰਮ ਮਸਾਲਾ ਪਾ ਦਿੱਤਾ ਹੈ, ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਹਲਦੀ ਪਾ ਦਿੱਤੀ ਆ। 1 ਚਮਚ ਪਾਣੀ ਪਾ ਦਾਂਗੇ ਤਾਂ ਜੋ ਮਸਾਲੇ ਕੜਾਹੀ ਦੇ ਨਾਲ ਨਾ ਚਿਪਕਣ। ਇੱਕ ਵਾਰ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਇਹਨਾਂ ਨੂੰ ਮਿਲਾਉਣ ਤੋਂ ਬਾਅਦ ਹੁਣ ਆਪਾਂ ਇੱਥੇ ਜੋ ਮੂੰਗਰੇ ਕੱਟ ਕੇ ਰੱਖੇ ਸੀ, ਮੂੰਗਰੇ ਵੀ ਆਪਾਂ ਨਾਲ ਦੀ ਨਾਲ ਹੀ ਪਾ ਦਾਂਗੇ। ਇੱਕ ਵਾਰ ਆਪਾਂ ਮੂੰਗਰੇ ਵੀ ਇਸੇ ਤਰ੍ਹਾਂ ਤੜਕੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਣੇ ਆ ਤੇ ਗੈਸ ਦੀ ਫਲੇਮ ਆਪਾਂ ਮੀਡੀਅਮ ਤੋਂ ਹਾਈ ਦੇ ਵਿੱਚ ਰੱਖ ਕੇ ਢੱਕ ਕੇ ਇਹਨੂੰ 5 ਮਿੰਟ ਸਮਾਂ ਦੇ ਕੇ ਪਕਾ ਲਾਂਗੇ। 5 ਮਿੰਟਾਂ ਦੇ ਵਿੱਚ ਹੀ ਮੂੰਗਰੇ ਕਾਫੀ ਹੱਦ ਤੱਕ ਪੱਕ ਜਾਂਦੇ ਨੇ। 5 ਮਿੰਟ ਹੋ ਗਏ ਨੇ ਸਬਜ਼ੀ ਨੂੰ ਪੱਕਦੇ ਹੋਇਆਂ ਤੇ ਮੂੰਗਰੇ ਬਹੁਤ ਹੱਦ ਤੱਕ ਸੌਫਟ ਹੋ ਗਏ ਨੇ। ਤੁਸੀਂ ਦੇਖੋ, ਬਿਲਕੁਲ ਵੀ ਮੂੰਗਰਿਆਂ ਨੇ ਪਾਣੀ ਨਹੀਂ ਛੱਡਿਆ ਹੋਇਆ, ਆਪਾਂ ਇਹਨਾਂ ਨੂੰ ਢੱਕ ਕੇ ਪਕਾਇਆ ਸੀ। ਹੁਣ ਇੱਥੇ ਆਪਾਂ ਜੋ ਆਲੂ ਭੁੰਨ ਕੇ ਰੱਖੇ ਸੀ ਉਹ ਵੀ ਮਿਲਾ ਦੇਣੇ ਆ ਤੇ ਆਲੂ ਪਾਉਣ ਤੋਂ ਬਾਅਦ ਆਪਾਂ 3-4 ਮਿੰਟ ਵਾਸਤੇ ਇਹਨੂੰ ਫੇਰ ਢੱਕ ਕੇ ਪਕਾਵਾਂਗੇ ਤੇ ਇਹਦੇ ਨਾਲ ਜਿਹੜੇ ਮਸਾਲੇ ਆ ਉਹਨਾਂ ਦਾ ਟੇਸਟ ਆਲੂਆਂ ਦੇ ਵਿੱਚ ਵੀ ਚੰਗੀ ਤਰ੍ਹਾਂ ਚਲਾ ਜਾਵੇਗਾ। ਬਾਕੀ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਆਪਾਂ ਜਦੋਂ ਆਲੂ ਸਟਾਰਟਿੰਗ ਵਿੱਚ ਭੁੰਨੇ ਸੀ, ਉਸ ਟਾਈਮ ਦੇ ਉੱਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਮਸਾਲਾ ਪਾ ਸਕਦੇ ਹਾਂ। ਇਹਦੇ ਨਾਲ ਫਿਰ ਆਪਾਂ ਨੂੰ ਇਸ ਸਟੇਜ ਦੇ ਉੱਤੇ ਇਹਨਾਂ ਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਸੀ ਪੈਣੀ, ਪਰ 3-4 ਮਿੰਟਾਂ ਦੇ ਵਿੱਚ ਹੀ ਇਹ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਜਾਏਗੀ। ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਢੱਕ ਦੇਵਾਂਗੇ।
ਆਲੂ ਮੂੰਗਰਿਆਂ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਆਲੂ ਵੀ ਪੂਰੀ ਤਰ੍ਹਾਂ ਸੌਫਟ ਹੋ ਗਏ ਨੇ ਤੇ ਸਬਜ਼ੀ ਨੇ ਨਾ ਤਾਂ ਬਿਲਕੁਲ ਪਾਣੀ ਛੱਡਿਆ ਹੈ ਤੇ ਸਬਜ਼ੀ ਇੱਕਦਮ ਖਿੜੀ ਖਿੜੀ ਬਣੀ ਆ। ਉਮੀਦ ਹੈ ਤੁਹਾਨੂੰ ਇਹ ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇਗਾ। ਜੇਕਰ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।